ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਸੰਬੰਧਿਤ ਕਿਸਾਨਾਂ ਨੇ ਗੁਰਦਾਸਪੁਰ ਦੇ ਪਿੰਡ ਪੈਣੀ মিয়া ਖਾਂ ਵਿਖੇ ਭਾਜਪਾ ਦਾ ਵਿਰੋਧ ਕਰਦੇ ਹੋਏ ਪਿੰਡਾਂ ਅੰਦਰ ਭਾਜਪਾ ਬਾਈਕਾਟ ਦੇ ਪੋਸਟਰ ਲਗਾ ਦਿੱਤੇ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਭਾਜਪਾ ਉਮੀਦਵਾਰਾਂ ਦਾ ਹਰ ਪਿੰਡ ਵਿੱਚ ਵਿਰੋਧ ਕੀਤਾ ਜਾਵੇਗਾ ਕਿਸਾਨਾਂ ਵੱਲੋਂ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਪੈਣੀ মিয়া ਖਾਂ ਤੋਂ ਪੋਸਟਰ ਲਗਾਉਣ ਦੀ ਇਸ ਭਾਜਪਾ ਵਿਰੋਧੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਇਸ ਦੌਰਾਨ ਕਿਸਾਨਾਂ ਨੇ ਕਿਹਾ ਕਿ ਭਾਜਪਾ ਦੇ ਗੁਰਦਾਸਪੁਰ ਤੋਂ ਉਮੀਦਵਾਰ ਜਨੇ ਸਿੰਘ ਬੱਬੂ ਦਾ ਪਿੰਡ ਜਾ ਕੇ ਵਿਰੋਧ ਕਰਨਗੇ ਦੂਜੀਆਂ ਪਾਰਟੀਆਂ ਦੇ ਉਮੀਦਵਾਰਾਂ ਤੋਂ ਵੀ ਸਵਾਲ ਜਵਾਬ ਕਰਨਗੇ ਉਹਨਾਂ ਦੀ ਪਾਰਟੀ ਵੱਲੋਂ ਕਿਸਾਨਾਂ ਦੇ ਸੰਘਰਸ਼ ਵਿੱਚ ਕਿਸਾਨਾਂ ਦਾ ਕਿੰਨਾ ਕੋ ਸਾਥ ਦਿੱਤਾ ਗਿਆ ਉਸ ਬਾਰੇ ਵੀ ਪੁੱਛਿਆ ਜਾਵੇਗਾ ਇਸ ਤੋਂ ਇਲਾਵਾ ਉਹ ਕੇਂਦਰ ਤੋਂ ਵੀ ਵੱਧੇ ਹੋਏ ਨਜ਼ਰ ਆਏ ਮੇਰਾ ਨਾਮ ਕੈਪਟਨ ਸਮੁੰਦਰ ਸਿੰਘ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੋਨ ਸੰਤ ਬਾਬਾ ਲਾਲ ਸਿੰਘ ਖੁੱਲੀ ਵਾਲੇ ਆਪਾਂ ਅੱਡਾ ਭੈਣੇ ਵੀ ਆਹਾਂ ਦੇ ਵਿੱਚ ਖੜੇ ਆ। ਸੋ ਲਗਾਤਾਰ ਆਪਣੀ ਜਿਹੜੀ ਅੱਜੇ ਬੰਦੀ ਭਾਜੀਪੀ ਦਾ ਵਿਰੋਧ ਕਰ ਰਹੀ ਹੈ ਤੇ ਕਰਦੇ ਵੀ ਰਹਿਵਾਂਗੇ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਆ। ਮੋਦੀ ਸਰਕਾਰ ਜੋ ਮੰਗ ਕੇ ਮੁਕਰੀ ਹੋਈ ਹੈ ਜਿੰਨਾ ਚਿਰ ਆਪਾਂ ਲਾਗੂ ਨਹੀਂ ਕਰਵਾ ਦਿੰਦੇ ਉਹਨਾਂ ਚਿਰ ਸਾਡਾ ਸੰਘਰਸ਼ ਜਿਹੜਾ ਜਾਰੀ ਰਹਿਣਾ। ਸੋ ਭਾਜੀਪੀ ਦਾ ਕੋਈ ਵੀ ਕੈਂਡੀਡੇਟ ਇਸ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਕਰਨ ਆਏਗਾ ਉਹਦਾ ਅਸੀਂ ਕਰਾਣਾ ਵਿਰੋਧ ਕਰਾਂਗੇ ਅਪਾ ਪੋਸਟਰ ਵੇਖੋ ਜੀ ਆ ਪੈਣੀ ਅੱਡੇ ਦੇ 2 ਲੱਖ ਤੇ ਤੁਸੀਂ ਦੇਖ ਸਕਦੇ ਹੋ ਰਾਈਟ ਲੈਫਟ ਲੱਗੇ ਚੌਂਕ ਦੇ ਵਿੱਚ ਇਸ ਤਰ੍ਹਾਂ ਸਾਡੇ ਕੋਲ ਜਿੰਨੇ ਵੀ ਪਿੰਡ ਇਸ ਬੇਟਗੀਰੀ ਚੱਲਦੇ ਆ ਸਾਰੇ ਪਿੰਡਾਂ ਦੇ ਅਸੀਂ ਪੋਸਟਰ ਜਿਹੜੇ ਲਾ ਰਹੇ ਆ ਤੇ ਗਰੁੱਪਾਂ ਹੀ ਆਪਣਾ ਇੱਕ ਬਣਾਇਆ ਹੋਇਆ ਉਹਦੇ ਕਿਸੇ ਪਿੰਡ ਦੇ ਉਹ ਜੀ ਕੈਂਡੀਡੇਟ ਬੀਜੇਪੀ ਦਾ ਹੁੰਦਾ ਤੇ ਗਰੁੱਪ 'ਚ ਮੈਸੇਜ ਪਾ ਦਣਗੇ ਆਪਾਂ ਸਾਰੇ ਜਿੰਨੇ ਪਿੰਡ ਆ ਸਾਰੇ ਇਕੱਠੇ ਹੋ ਕੇ ਦਾ ਵਿਰੋਧ ਕਰਾਂਗੇ 71 ਅਸੀਂ ਬੀਜੇਪੀ ਦਾ ਬਾਈਕਾਟ ਕੀਤਾ ਇਸ ਕਰਕੇ ਹੀ ਕਿ ਸਾਡੇ ਪਿੰਡਾਂ ਸਾਡੇ ਭਾਈ ਜਿਹੜੇ ਇੱਥੇ ਇਕੱਠੇ ਹੋਏ ਕੀ ਮੰਗ ਕਰਦੇ ਹੋ ਮੰਗ ਸਾਡੀ ਆ ਉਹ ਮੰਨ ਲੈ। ਬਹੁਤ ਮੀਂਹ ਆ ਮੰਗਣੀ ਕਿ ਸੋਟਣੀ ਜੀ ਸਾਡੀ ਮੰਗਾ ਉਹ ਨਹੀਂ ਮੰਨਦੇ ਬਈ ਅਸੀਂ ਪੈਣੀਆ ਖਾਂ ਦੇ ਵਿੱਚ ਪੋਸਟਰ ਲਾਇਆ ਜੀ ਇਹੀ ਸ਼ੁਰੂਆਤ ਪੋਸਟਰ ਹੀ ਵਿਜੀਲੀ ਦਾ ਪਾਈ ਕੱਟ ਕਰਨ ਵਾਸਤੇ ਪੋਸਟਰ ਲੈ ਬਾਕੀ ਆਪਣੀਆਂ ਮੰਗਾਂ ਜਿਹੜੀਆਂ ਸਾਡੀਆਂ ਮੇਨ ਮੰਗਾਂ ਅਸੀਂ ਹੋਰ ਰੱਖਣੀ ਆਪਣੀਆਂ ਬਿਲਕੁਲ ਉਹਨਾਂ ਨੂੰ ਇੱਥੇ ਬਾਈਕਟ ਕੀਤਾ ਜਾਊਗਾ ਪੈਣੀਆ ਖਾਂ ਦੇ ਵਿੱਚ ਅਸੀਂ ਵੰਡ ਨਹੀਂ ਦਿੱਤਾਗੇ ਨਾ ਪਿੰਡਾਂ ਦੇ ਵਿੱਚ ਹਰਜੀਤ ਕੋ ਮੇਰਾ ਨਾਮ ਅਖੀਰਪੁਰਾ ਅਸੀਂ ਇਕੱਠੇ ਹੋਇਆ ਪੀ ਅੱਜ ਭਾਜੀਪੀ ਜਿਹੜੀ ਸਰਕਾਰਾ ਉਹਨੂੰ ਅਸੀਂ ਵੋਟਾਂ ਨਹੀਂ ਪਾਉਂਗੇ ਅਸੀਂ ਬਾਈਕਾਟ ਕਰਨਾ ਕਿ ਉਹਨਾਂ ਨੇ ਸਾਡੇ ਕਿਸਾਨ ਮਜ਼ਦੂਰ ਆ ਕੇ ਮੰਗਿਆ ਕੋਈ ਨਹੀਂ ਮੰਗਿਆ ਤੇ ਇਹਨਾਂ ਨੇ ਮੰਗ ਕੇ ਪਿਆ ਉਹਨਾਂ ਨੇ ਉਹਨਾਂ ਦਾ ਇਨਕਾਰ ਕੀਤਾ ਵਾ ਮੰਗਾ ਮੰਨਣ ਵਾਸਤੇ ਦਿੱਲੀ ਗਏ ਸੀਗੇ ਤੇ ਦਿੱਲੀ ਦੇ ਨਾਲ ਜਾਣੀ ਦੀ ਧਾਰਸਤੇ ਵਿੱਚ ਰੋਕ ਕੇ ਇਹਨਾਂ ਨੇ ਉਹਨਾਂ ਉੱਤੇ ਬੰਬਾਂ ਦੀ ਬਰਸਾਤ ਕੀਤੀ ਪਰ ਪਾਣੀ ਦੀ ਬਰਸਾਤ ਕੀਤੀ ਇਹਨਾਂ ਨੇ ਜਦੋਂ ਕਿਸਾਨ ਵੀਰ ਆਪਣੇ ਪ੍ਰਾੜੀਆਂ ਨੂੰ ਆਗ ਲਗਾਉਂਦੇ ਆ ਉਦੋਂ ਇਹ ਬੋਲਦੇ ਆ ਪੀ ਪ੍ਰਦੂਸ਼ਨ ਹੁੰਦਾ ਵਾ ਜਦੋਂ ਉੱਥੇ ਇਹਨਾਂ ਨੇ ਬੰਬਾਂ ਦੀ ਬਰਸਾਤ ਕੀਤੀ ਉਹਦਾ ਪ੍ਰਦੂਸ਼ਨ ਕੋਈ ਨਹੀਂ ਹੈ ਉਹਦੇ ਨੇ ਕੋਈ ਪ੍ਰਗੂਸਨ ਇਹਨਾਂ ਸਾਡੀਆਂ ਮੰਗਾਂ ਨਹੀਂ ਮੰਨਦਾ ਉਲਟਾ ਸਾਡੇ ਕਿਸਾਨ ਵੀਰਾਂ ਨੂੰ ਇਹਨਾਂ ਨੇ ਸੀਧ ਕੀਤਾ ਇਹ ਕਰਕੇ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਆ ਸਾਡੀਆਂ ਮੰਗਾਂ ਪੂਰੀਆਂ ਕਰਨ ਤੇ ਅਸੀਂ ਉਹਨਾਂ ਨੂੰ ਨਾਚਰ ਵੋਟਾਂ ਇਹਨਾਂ ਬਿਲਕੁਲ ਨਹੀਂ ਪਾਉਂਗੇ ਨਾ ਇਹ ਬਾਈ ਬੀਜੇਪੀ ਸਰਕਾਰ ਦਾ ਬਾਈਕਾਟ ਕੀਤਾ ਅੱਜ ਅਸੀਂ ਸਾਰੇ ਪਿੰਡਾਂ ਦੇ ਵਿੱਚ ਪੋਸਟਰ ਲਗਾ ਦੇਣੇ ਆ ਇਹ ਜੀ ਬਾਈਕਾਟ ਹਾਂ ਬੀਜੇਪੀ ਦਾ ਬਾਈਕਾਟ